ਪਠਾਨਕੋਟ ਦੇ ਨਗਰ ਸੁਧਾਰ ਟਰੱਸਟ ਦੇ ਨਵਨਿਯੁਕਤ ਚੇਅਰਮੈਨ ਵਿਭੂਤੀ ਸ਼ਰਮਾ ਹੋਣਾਂ ਵੱਲੋਂ ਅੱਜ ਆਪਣਾ ਕਾਰਜਭਾਰ ਜਿਹੜਾ ਸੰਭਾਲ ਲਿੱਤਾ ਗਿਆ। ਉਹਨਾਂ ਦੇ ਤਾਜਪੋਸ਼ੀ ਕਾਰਜਕ੍ਰਮ ਦੇ ਵਿੱਚ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਬਟਾਲਾ ਤੋਂ ਵਿਧਾਇਕ ਨੇ, ਉਹਨਾਂ ਦੇ ਨਾਲ ਨਾਲ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਇੱਥੇ ਪਹੁੰਚੇ ਸੀਗੇ। ਤਮਾਮ ਲੀਡਰਸ਼ਿਪ ਵੱਲੋਂ ਜਿਹੜਾ ਇੱਥੇ ਸ਼ਿਰਕਤ ਕੀਤੀ ਗਈ ਹੈ ਤੇ ਉਹਨਾਂ ਨੂੰ ਉਹਨਾਂ ਦੀ ਤਾਜਪੋਸ਼ੀ ਪ੍ਰੋਗਰਾਮ ਦੇ ਵਿੱਚ ਜਿਹੜਾ ਉਹਨਾਂ ਨੂੰ ਸ਼ੁਭਕਾਮਨਾ ਦਿੱਤੀਆਂ ਗਈਆਂ ਨੇ। ਮੀਡੀਆ ਨਾਲ ਗੱਲਬਾਤ ਕਰਦੇ ਵਿਭੂਤੀ ਸ਼ਰਮਾ ਹੋਣਾਂ ਵੱਲੋਂ ਤੇ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਕਿਹਾ ਗਿਆ ਕਿ ਪਠਾਨਕੋਟ ਦੇ ਵਿੱਚ ਜਿਹੜੇ ਰਹਿੰਦੇ ਕੰਮ ਨੇ, ਉਹ ਅਧੂਰੇ ਕੰਮ ਜਲਦ ਪੂਰੇ ਕੀਤੇ ਜਾਣਗੇ, ਕਿਉਂਕਿ ਜਿਹੜੀ ਟਰੱਸਟ ਹੈਗੀ ਆ ਉਹ ਆਮ ਆਦਮੀ ਪਾਰਟੀ ਦੀ ਹੈ ਔਰ ਜਿਹੜੀ ਵੀ ਸਰਕਾਰ ਵੀ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈਗੀ ਹੈ, ਜਿਸ ਕਰਕੇ ਜਿਹੜੇ ਰਹਿੰਦੇ ਕੰਮ ਨੇ ਪੂਰੇ ਕੀਤੇ ਜਾਣਗੇ। ਇਸ ਮੌਕੇ ਤੇ ਹਜ਼ਾਰਾਂ ਦੇ ਲੋਕਾਂ ਵੱਲੋਂ ਜਿਹੜੀਆਂ ਸ਼ੁਭਕਾਮਨਾਵਾਂ ਜਿਹੜੀਆਂ ਵਿਭੂਤੀ ਸ਼ਰਮਾ ਹੋਣਾਂ ਨੂੰ ਦਿੱਤੀਆਂ ਗਈਆਂ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਹੋਣਾਂ ਦੇ ਨਾਲ, ਵਿਭੂਤੀ ਸ਼ਰਮਾ ਹੋਣਾਂ ਦੇ ਨਾਲ ਤੇ ਬਟਾਲਾ ਤੋਂ ਜਿਹੜੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕੀ ਕਹਿਣਾ ਉਹਨਾਂ ਦਾ ਇਸ ਤਾਜਪੋਸ਼ੀ ਦੇ ਦੌਰਾਨ।
ਬਿਲਕੁਲ ਜੀ, ਅੱਜ ਪਠਾਨਕੋਟ ਦੇ ਲੋਕਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿਉਂਕਿ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਵਿਭੂਤੀ ਸ਼ਰਮਾ ਜੀ ਨੂੰ ਨਿਯੁਕਤ ਕੀਤਾ ਗਿਆ ਹੈ ਔਰ ਜਿਹੜੇ ਵੀ ਇੰਪਰੂਵਮੈਂਟ ਟਰੱਸਟ ਦੇ ਰੁਕੇ ਹੋਏ ਕੰਮ ਸੀ, ਬਤੌਰ ਪਠਾਨਕੋਟ ਦੇ ਵੀ ਜਿਹੜੇ ਰੁਕੇ ਹੋਏ ਕੰਮ ਸੀ, ਪਹਿਲਾਂ ਵੀ ਵਿਭੂਤੀ ਜੀ ਦੇਖ ਰਹੇ ਨੇ ਔਰ ਹੁਣ ਇੱਕ ਜਿਹੜੀ ਜ਼ਿੰਮੇਵਾਰੀ ਵਾਲੀ ਹੋਰ ਕਲਮ ਮਿਲ ਗਈ ਹੈ ਵੀ ਉਹ ਜ਼ਿੰਮੇਵਾਰੀ ਨੂੰ ਅਦਾ ਕਰਦੇ ਹੋਏ ਪਠਾਨਕੋਟ ਦੇ ਲੋਕਾਂ ਨੂੰ ਜਿਹੜੇ ਵੀ ਉਹਨਾਂ ਨੂੰ ਸੁੱਖ ਸਹੂਲਤਾਂ ਵੱਧ ਤੋਂ ਵੱਧ ਪ੍ਰਵਾਨ ਕਰ ਸਕੀਏ। ਅੱਜ ਬਤੌਰ ਜ਼ਿੰਮੇਵਾਰੀ ਦੀ ਕੁਰਸੀ ਸਾਂਭੀ ਹੈ। ਮੈਂ ਸਾਰੇ ਹੀ ਪਠਾਨਕੋਟ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ।
ਪਠਾਨਕੋਟ ਦੀ ਗੱਲ ਕਰੀਏ ਤਾਂ ਵਿਕਾਸ ਪੱਖੋਂ ਕਿਤੇ ਨਾ ਕਿਤੇ ਕਾਫੀ ਦੂਰੀ ਜਿਹੜੀ ਬਣਾਈ ਹੋਈ ਹੈ ਪਠਾਨਕੋਟ ਦੇ ਵਿੱਚ, ਕੋਈ ਫੰਡ ਨਹੀਂ ਮੁਹੱਈਆ ਹੋ ਰਹੇ ਲਗਾਤਾਰ, ਕਿਵੇਂ ਜਿਹੜਾ ਕਿ ਅੱਗੇ ਪ੍ਰੋਸੈਸ ਕੀਤੇ ਜਾ ਰਹੇ ਨੇ?
ਦੇਖੋ ਜੀ, ਮੈਂ ਇੱਕ ਗੱਲ ਅਕਸਰ ਕਹਿੰਦਾ ਹੁੰਦਾ, ਜਦੋਂ ਵੀ ਤੁਹਾਡੇ ਹਲਕੇ ਦੀ ਗੱਲ ਆਉਂਦੀ ਹੈ, ਤੁਹਾਡੇ ਏਰੀਏ ਦੀ ਗੱਲ ਆਉਂਦੀ ਹੈ, ਕਿਉਂਕਿ ਪਹਿਲਾਂ ਪਠਾਨਕੋਟ ਅਸੀਂ ਕੁਸ ਗਏ ਹਾਂ, ਸਰਕਾਰ ਆਪ ਦੀ ਹੈ। ਹੁਣ ਵਿਭੂਤੀ ਜੀ ਜਿਹੜੀ ਹੈ, ਜਿਸ ਤਰ੍ਹਾਂ ਹੁਣ ਗੁਰਦੀਪ ਰੰਧਾਵਾ ਜੀ ਡੇਰਾ ਬਾਬਾ ਨਾਨਕ ਵਾਲਿਆਂ ਨੇ ਐਮਐਲਏ ਬਣਾਇਆ ਉਹਨਾਂ ਨੂੰ। ਕੱਲ੍ਹ ਬੇਬਾਕ ਹੋ ਕੇ ਉਹ ਆਪਣੇ ਹਲਕੇ ਦੀਆਂ ਗੱਲਾਂ ਰੱਖ ਰਹੇ ਨੇ। ਪਹਿਲਾਂ ਵੀ ਇਹਨਾਂ ਨੇ ਆਪਣੇ ਹਲਕੇ ਦੀਆਂ ਮੰਗਾਂ ਰੱਖੀਆਂ, ਪੈਸੇ ਵੀ ਲੈ ਕੇ ਆ ਰਹੇ, ਡਿਵੈਲਪਮੈਂਟ ਵੀ ਹੋ ਰਹੀ ਹੈ। ਹੁਣ ਕਿਤੇ ਨਾ ਕਿਤੇ ਵਿਧਾਨ ਸਭਾ ਭੇਜਣ ਤੋਂ ਵਿਭੂਤੀ ਜੀ ਥੋੜ੍ਹਾ ਜਿਹਾ ਮੈਂ ਕਹਿ ਸਕਦਾ ਵੀ ਆਪਾਂ ਪਠਾਨਕੋਟ ਦੇ ਲੋਕ ਜਿਹੜੇ ਪਿਛਾਂਹ ਰਹਿ ਗਏ। ਸੋ ਹੁਣ ਮੈਂ ਵੀ ਇਹ ਆਪਣੇ ਵੱਲੋਂ ਵੀ ਜ਼ਿੰਮੇਵਾਰੀ ਦਿੰਦਾ ਵੀ ਜਿਹੜੇ ਜਿਹੜੇ ਵੀ ਕੋਈ ਪਠਾਨਕੋਟ ਦੇ ਰੁਕੇ ਹੋਏ ਕੰਮ ਨੇ, ਆਪਾਂ ਰਲ ਕੇ, ਸਾਰਾ ਪਰਿਵਾਰ ਰਲ ਕੇ ਜਿਹੜਾ ਵਾ ਵੀ ਉਹਦੀ ਡਿਵੈਲਪਮੈਂਟ ਕਰਵਾਵਾਂਗੇ।
ਕਿਸਾਨਾਂ ਦੇ ਮੁੱਦੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਵਿਪਕਸ਼ੀ ਪਾਰਟੀ ਜਿਹੜੀਆਂ ਲਗਾਤਾਰ ਜਿਹੜੇ ਕਿ ਮੁੱਦੇ ਚੁੱਕ ਰਹੀਆਂ ਨੇ, ਤੰਜ ਕੱਸ ਰਹੀਆਂ ਨੇ ਆਮ ਆਦਮੀ ਪਾਰਟੀ ਨੂੰ।
ਦੇਖੋ ਜੀ, ਕਿਸਾਨ ਕੌਣ ਨੇ? ਮੈਂ ਵੀ ਇੱਕ ਕਿਸਾਨ ਦਾ ਪੁੱਤ, ਗੁਰਦੀਪ ਰੰਧਾਵਾ ਜੀ ਵੀ ਕਿਸਾਨ ਨੇ। ਕਿਸਾਨ ਸਾਡੇ ਭਰਾ ਨੇ, ਸਾਡਾ ਪਰਿਵਾਰ ਹੈ। ਕਹਿਣ ਦਾ ਭਾਵ ਇਹ ਹੈ, ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ। ਮੈਂ ਇਹੋ ਬੇਨਤੀ ਕਰਦਾ, ਦੇਖੋ, ਸਾਡੀ ਲੜਾਈ ਸੈਂਟਰ ਨਾਲ ਹੈ, ਨਾ ਕਿ ਪੰਜਾਬ ਦੇ ਵਿੱਚ। ਸਾਡੀਆਂ ਮੰਗਾਂ ਜਿਹੜੀਆਂ ਉਹ ਸੈਂਟਰ ਨਾਲ ਰਿਲੇਟਡ ਆ, ਨਾ ਕਿ ਪੰਜਾਬ ਦੇ ਨਾਲ ਰਿਲੇਟਡ ਆ। ਸੋ ਕਹਿਣ ਦਾ ਭਾਵ ਇਹ ਆ ਵੀ ਸਾਡੀ ਇੱਕੋ ਇੱਕ ਸਰਕਾਰ ਦੀ ਇੱਕੋ ਇੱਕ ਮੇਨ ਇਹੋ ਵਧੀਆ ਜਿਹੜੀ ਮੈਂ ਕਹਿ ਸਕਦਾ ਸੋਚ ਹੋਣੀ ਚਾਹੀਦੀ ਹੈ ਵੀ ਸਾਡੇ ਲੋਕ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਸਟੂਡੈਂਟ ਹੈ, ਕਿਸੇ ਨੂੰ ਵੀ ਕਿਸੇ ਕਿਸਮ ਦੀ, ਚਾਹੇ ਕਿਸਾਨ ਨੇ, ਕਿਸੇ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣੀ ਚਾਹੀਦੀ। ਸੋ ਜਦੋਂ ਸੈਂਟਰ ਕੋਲ ਜਾਣਗੇ, ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਹਾਂ। ਆਪਾਂ ਕਦੋਂ ਪਿਛਾਂਹ ਹਟੇ? ਸਾਡੇ ਮੰਤਰੀ ਸਾਹਿਬ ਦੇ ਤੁਸੀਂ ਬਿਆਨ ਵੇਖ ਲਓ, ਸਾਡੇ ਜਿੰਨੀ ਵੀ ਲੀਡਰਸ਼ਿਪ ਦੇ ਬਿਆਨ ਵੇਖ ਲਓ, ਪਰ ਅਸੀਂ ਉਹ ਕੰਮ ਨਾ ਕਰੀਏ ਜਿਹਦੇ ਨਾਲ ਲੜਾਈ ਜਿਹੜੀ ਹੈ, ਲੜਾਈ ਤੇ ਸਾਡੀ ਵਿਰੋਧੀਆਂ ਨਾਲ, ਠੀਕ ਹੈ, ਲੜਾਈ ਸਾਡੀ ਬੀਜੇਪੀ ਨਾਲ ਵਾ। ਪਰ ਦੁੱਖ ਦੀ ਗੱਲ ਇਹ ਆ ਵੀ ਜੇ ਹੁਣ ਸਾਡੇ ਪੰਜਾਬ ਦਾ ਕੋਈ ਬਿਜ਼ਨਸਮੈਨ ਦਾ ਨੁਕਸਾਨ ਹੋ ਰਿਹਾ ਜਾਂ ਸਾਡੇ ਪੰਜਾਬ ਦੀ ਡਿਵੈਲਪਮੈਂਟ ਦਾ ਕੋਈ ਨੁਕਸਾਨ ਹੋ ਰਿਹਾ, ਬਾਹਰੋਂ ਇੰਡਸਟਰੀਆਂ ਆਉਣ ਵਾਲੀਆਂ ਕਿਤੇ ਨਾ ਕਿਤੇ ਕਤਰਾ ਰਹੀਆਂ ਨੇ ਵੀ ਆਪਾਂ ਇੱਥੇ ਕੰਮ ਕਰੀਏ ਕਿ ਨਾ ਕਰੀਏ। ਸੋ ਕਹਿਣ ਦਾ ਭਾਵ ਆਪਾਂ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੁੰਦੇ ਹਾਂ, ਆਪਾਂ ਨੌਜਵਾਨਾਂ ਨੂੰ ਨੌਕਰੀਆਂ ਦੇਣਾ ਚਾਹੁੰਦੇ ਹਾਂ। ਉਹ ਤਾਂ ਹੀ ਦੇਵਾਂਗੇ ਜੇ ਇਹ ਪੀਸਫੁਲ ਹੋਊਗਾ, ਠੀਕ ਹੈ। ਸੋ ਜਿੱਥੇ ਵੀ ਜ਼ਰੂਰਤ ਹੈ ਕਿਸਾਨਾਂ ਨੂੰ, ਕਿਸਾਨਾਂ ਦੇ ਨਾਲ ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ
ਸਰ, ਬਾਠ ਵਾਲੇ ਮੈਟਰ ਨੂੰ ਲੈ ਕੇ, ਕਰਨਲ ਬਾਠ ਵਾਲੇ ਮੈਟਰ ਨੂੰ ਲੈ ਕੇ ਕੀ ਸਟੈਂਡ ਹੈਗਾ ਆਮ ਆਦਮੀ ਪਾਰਟੀ ਦਾ?
ਦੇਖੋ ਜੀ, ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਹਰ ਅਫਸਰ ਦੇ ਉੱਤੇ ਕਾਨੂੰਨ ਹੈ, ਸਰਕਾਰ ਹੈ, ਸਰਕਾਰ ਦੇ ਉੱਤੇ ਵੀ ਕਾਨੂੰਨ ਹੈ, ਠੀਕ ਹੈ। ਜਿਹੜੀ ਕੋਈ ਕਰਨਲ ਵਾਲਾ ਮਸਲਾ ਜਿਹੜਾ ਉਹਨਾਂ ਦਾ ਆਇਆ ਹੈ, ਉਹਨਾਂ ਨੇ ਆਪਣੀ ਕੰਪਲੇਂਟ ਦਿੱਤੀ ਹੈ, ਉਹਨਾਂ ਨੇ ਵੀਡੀਓ ਦਿੱਤੀ ਹੈ। ਹੁਣ ਕਿਸੇ ਨੂੰ ਕੋਈ ਸਜ਼ਾ ਦੇਣੀ, ਝੱਟ ਫੈਸਲਾ ਕਰਕੇ ਸਜ਼ਾ ਤਾਂ ਨਹੀਂ ਦੇ ਸਕਦੇ। ਹੁਣ ਉਹਦੇ ਵਾਸਤੇ ਸਿੱਟ ਬਿਠਾਈ ਗਈ ਹੈ, ਜੇ ਦੋਸ਼ੀ ਪਾਏ ਜਾਣਗੇ ਤੇ ਆਪੇ ਕਾਰਵਾਈ ਹੋ ਜੂਗੀ। ਇਹ ਨਾ ਕਰੀਏ ਆਪਾਂ ਵੀ ਕੱਲ੍ਹ ਇਹ ਚੱਕਰ ਪਿਆ ਵਾ, ਅੱਜ ਇਹ ਹੁਣੇ ਕੰਮ ਹੋ ਜਾਵੇ। ਉਹਦੇ ਉੱਤੇ ਜਿਹੜਾ ਵੀ ਆ ਉਹ ਸਿੱਟ ਜੋ ਫੈਸਲਾ ਕਰੂਗੀ, ਉਹਦੇ ਅਕੋਰਡਿੰਗ ਜਿਹੜਾ ਉਹ ਕਾਰਵਾਈ
ਸਰ, ਸੈਸ਼ਨ ਦੇ ਵਿੱਚ ਲਾਅ ਐਂਡ ਆਰਡਰ ਦਾ ਮੁੱਦਾ ਉੱਠਿਆ ਗਿਆ, ਪਿਛਲੇ ਦਿਨਾਂ 'ਚ ਕਈ ਜਿਹੜੇ ਬੰਬ ਬਲਾਸਟ ਵੀ ਸਾਹਮਣੇ ਹੋਏ ਆ, ਉਸ ਨੂੰ ਲੈ ਕੇ ਕੀ ਸਟੈਂਡ ਆ ਆਮ ਆਦਮੀ ਪਾਰਟੀ ਦਾ?
ਬ੍ਰਦਰ, ਸਟੈਂਡ ਤੁਹਾਡੇ ਸਾਹਮਣੇ ਹੀ ਹੈ। ਮੈਨੂੰ ਇਹ ਦੱਸੋ, ਜਿਸ ਤਰ੍ਹਾਂ ਅੱਜ ਸਰਕਾਰ ਕੰਮ ਕਰ ਰਹੀ ਹੈ, ਅੱਜ ਜੋ ਪੁਲਿਸ ਦੀ ਮੈਂ ਕਹਿ ਸਕਦਾ ਵੀ ਬਿਹਤਰੀਨ ਜਿਹੜੀ ਕਾਰਜ ਵੀ ਉਹਨਾਂ ਦੀ ਵਿਧੀ ਜਿਹੜੀ ਅੱਗੇ ਨਾਲੋਂ ਵਧੀ ਆ। ਅੱਜ ਦੇ ਸਮੇਂ ਜਿਹੜਾ ਵੀ ਗਲਤ ਅਨਸਰ ਹੈ ਇੱਥੇ ਪਠਾਨਕੋਟ ਦੇ ਵਿੱਚ, ਜੇ ਮੈਂ ਕਹਾਂ ਲੋਕ ਸਭਾ ਦੇ ਵਿੱਚ, ਕਿਸੇ ਦੇ ਦਿਮਾਗ ਦੇ ਵਿੱਚ ਵੜ ਕੇ ਨਹੀਂ ਅੰਦਰ ਵੇਖ ਸਕਦੇ ਵੀ ਉਹਦੇ ਅੰਦਰ ਕੀ ਚੱਲ ਰਿਹਾ। ਹਾਂ, ਜੇ ਕੋਈ ਗਲਤ ਕਰਦਾ ਹੈ, ਜੇ ਉਹ ਬਖਸ਼ਿਆ ਜਾਂਦਾ ਹੈ, ਫਿਰ ਆਪਾਂ ਸਰਕਾਰ ਤੇ ਜਾਂ ਪੁਲਿਸ ਪ੍ਰਸ਼ਾਸਨ ਤੇ ਗੱਲ ਕਰਦੇ ਹਾਂ। ਜਿੰਨੇ ਵੀ ਗਲਤ ਹਰਕਤ ਕੀਤੀ ਹੈ, ਜਿੰਨੇ ਵੀ ਕਾਨੂੰਨ ਵਿਵਸਥਾ ਨੂੰ ਖਰਾਬ ਕੀਤਾ, ਚਾਹੇ ਹੁਣ ਅੰਮ੍ਰਿਤਸਰ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਮੰਦਿਰ ਦੇ ਉੱਤੇ ਜਿਹੜਾ ਗ੍ਰਨੇਡ ਵਾਲਾ ਰੌਲਾ ਪਾਇਆ ਸੀ, ਮੈਨੂੰ ਇਹ ਦੱਸੋ, ਉੱਥੇ ਪੁਲਿਸ ਨੇ ਵਧੀਆ ਕੰਮ ਨਹੀਂ ਕੀਤਾ? ਸਰਕਾਰ ਨੇ ਵਧੀਆ ਕੰਮ ਨਹੀਂ ਕੀਤਾ? ਸੋ ਕਹਿਣ ਦਾ ਭਾਵ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਸਾਰੇ ਪੰਜਾਬ ਵਾਸੀਆਂ ਨੂੰ, ਜਿਹੜੀ ਨੈਗੇਟਿਵਿਟੀ ਆ ਅੱਜ ਦੇ ਸਮੇਂ, ਨੈਗੇਟਿਵਿਟੀ ਕਿਉਂ? ਜਿਹੜੀ ਨੈਗੇਟਿਵਿਟੀ ਦਾ ਪ੍ਰਕੋਪ ਆ, ਉਹ ਮਿੰਟ ਚ ਉਹਦੀ ਆਪਾਂ ਜਦੋਂ ਵੀ ਕੋਈ ਹੈਡਲਾਈਨ ਲਿਖੀ ਆ ਜਾਂਦੀ ਹੈ ਨਾ, ਉਹਨੂੰ ਹਰ ਇੱਕ ਖੋਲ ਕੇ ਪੜ੍ਹਦਾ ਵੀ ਕੀ ਹੋਇਆ। ਜਿੱਥੇ ਕੋਈ ਵਧੀਆ ਗੱਲ ਲਿਖੀ ਆ ਜਾਂਦੀ ਹੈ ਨਾ ਵੀ ਉਹ ਕਾਰਵਾਈ, ਉਹ ਕਹਿੰਦੇ ਯਾਰ ਠੀਕ ਆ, ਵਧੀਆ ਹੋਇਆ ਹੋਣਾ, ਇਹਨੂੰ ਗਾਂਹ ਕਰ ਦਿਓ। ਸਾਡਾ ਫੋਕਸ ਜਿਹੜਾ ਉਹ ਨੈਗੇਟਿਵਿਟੀ ਵੱਲ ਨੂੰ ਹੋ ਗਿਆ। ਜਿਸ ਦਿਨ ਆਪਾਂ ਪੋਜ਼ਿਟਿਵਿਟੀ ਵੱਲ ਨੂੰ ਕਰ ਗਏ ਤੇ ਆਪਾਂ ਵੱਡੇ ਵੱਡੇ ਮੁਲਕਾਂ ਤੋਂ ਅਗਾਂਹ ਲੰਘ ਜਾਂਗੇ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਵੀ ਪੋਜ਼ਿਟਿਵਿਟੀ ਨੂੰ ਜ਼ਿਆਦਾ ਪ੍ਰਮੋਟ ਕਰੀਏ। ਕਈ ਵਾਰੀ ਕੀ ਹੁੰਦਾ, ਕੋਈ ਆਪਣਾ ਹੀ, ਹੁਣ ਹਰ ਬੰਦੇ ਕੋਲ ਫੇਸਬੁੱਕ ਆ, ਹਰ ਬੰਦਾ ਆਪੋ ਆਪਣੇ ਸੋਸ਼ਲ ਮੀਡੀਆ ਦਾ ਇੰਚਾਰਜ ਆ। ਹੁਣ ਆਪਣੀ ਕਹਿਣ ਦਾ ਭਾਵ ਹੈ ਵੀ ਉਹਦੇ ਅੰਦਰ ਕੀ ਚੱਲ ਰਿਹਾ ਹੈ, ਕੀ ਹੈ। ਜਦੋਂ ਤੱਕ ਤੇ ਇਹਨੂੰ ਚੰਗੀ ਵਿਧੀ ਨਾਲ ਵੇਖੀਏ ਤੇ ਇਹਦੇ ਤੋਂ ਚੰਗੀ ਵਿਧੀ ਹੈ ਵੀ ਕੋਈ ਨਹੀਂ, ਪਰ ਜਦੋਂ ਇਹਨੂੰ ਨੈਗੇਟਿਵਿਟੀ 'ਚ ਲੈ ਜਾਈਏ ਤੇ ਜਿਹੜਾ ਮਰਜ਼ੀ ਜੋ ਕੁਝ ਮਰਜ਼ੀ ਆਪਣਾ ਬਿਆਨ ਪੇਸ਼ ਕਰ ਦੇਵੇ, ਸਾਡੇ ਲੋਕਾਂ ਤੇ ਯਾਰ ਵਾਕਿਆ ਹੋਊਗਾ, ਆਪਾਂ ਉਹਨੂੰ ਨੈਗੇਟਿਵਿਟੀ ਨੂੰ ਵੱਧ ਸ਼ੇਅਰ ਕਰਦੇ ਹਾਂ, ਪੋਜ਼ਿਟਿਵਿਟੀ ਨੂੰ ਘੱਟ ਕਰਦੇ ਹਾਂ। ਸੋ ਮੇਰੀ ਬੇਨਤੀ ਹੈ, ਜੇ ਪੰਜਾਬ ਦੀ ਤਰੱਕੀ ਕਰਨਾ ਚਾਹੁੰਦੇ ਆ, ਜੇ ਅਸੀਂ ਆਪਣੇ ਹਲਕਿਆਂ ਦੀ ਤਰੱਕੀ ਕਰਨਾ ਚਾਹੁੰਦੇ, ਜੇ ਪਠਾਨਕੋਟ ਦੀ ਤਰੱਕੀ ਕਰਨਾ ਚਾਹੁੰਦੇ ਆ, ਅਸੀਂ ਪੋਜ਼ਿਟਿਵਿਟੀ ਨੂੰ ਅੱਗੇ ਲੈ ਕੇ ਚੱਲੀਏ, ਉਹਦੇ ਨਾਲ ਤੁਹਾਡਾ ਆਉਣ ਵਾਲਾ ਸਮਾਂ ਬਿਹਤਰੀਨ ਨਜ਼ਰ ਆਊਗਾ। ਠੀਕ ਹੈ।
ਮੈਂ ਸਭ ਤੋਂ ਪਹਿਲੇ ਆਪਣੇ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਬਖਸ਼ੀ ਹੈ। ਔਰ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਮੈਂ ਟਰਸਟ ਦੇ ਵਿੱਚ ਕੰਮ ਕੀਤਾ ਹੈ। ਸੋ ਅੱਜ ਤੇ ਉਦੋਂ ਤੇ ਮੇਰੇ ਹੱਥ ਬੰਨੇ ਹੋਏ ਸੀਗੇ। ਅੱਜ ਮੇਰੇ ਸੱਜੇ ਪਾਸੇ ਪੰਜਾਬ ਦੇ ਪ੍ਰਧਾਨ ਬੈਠੇ ਨੇ, ਖੱਬੇ ਪਾਸੇ ਐਮਐਲਏ ਸਾਹਿਬ ਬੈਠੇ ਨੇ, ਪਿੱਛੇ ਦੋ ਦੋ ਚੇਅਰਮੈਨ, ਹਲਕਾ ਇੰਚਾਰਜ, ਪੂਰੀ ਪਾਰਟੀ ਮੇਰੇ ਨਾਲ ਖੜੀ ਹੈ। ਔਰ ਮੈਂ ਪੂਰੀ ਤਨਮਯਤਾ ਦੇ ਨਾਲ ਪਠਾਨਕੋਟ ਦਾ ਵਿਕਾਸ ਜਿਹੜਾ ਉਹ ਕਰਾਂਗੇ। ਜੋ ਵੀ ਪਿੱਛੇ ਕਮੀਆਂ ਰਹਿ ਚੁੱਕੀਆਂ ਨੇ, ਉਹ ਪੂਰੀਆਂ ਕਰਾਂਗੇ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਦਾ ਜਿਹੜਾ ਅਕਸ ਵਧਾਵਾਂਗੇ ਔਰ ਆਪਣੀ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਹਲਕਾ ਇੰਚਾਰਜ।
ਪਠਾਨਕੋਟ ਤੋਂ ਦੋ ਤਿੰਨ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲਾਂ ਤੇ ਪਠਾਨਕੋਟ ਸੀਵਰੇਜ ਜਿਹੜਾ ਆ, ਸੀਵਰੇਜ ਦੀ ਬਹੁਤ ਜ਼ਿਆਦਾ ਮਾਰ ਹੈ। ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਬਹੁਤ ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਜਾ ਰਿਹਾ ਔਰ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ ਹੈ। ਸਫਾਈ ਵਿਵਸਥਾ ਜਿਹੜੀ ਹੈ ਉਹ ਬਿਲਕੁਲ ਚਰਮਰਾ ਗਈ ਦੀ ਹੈ ਔਰ ਕਾਰਪੋਰੇਸ਼ਨ ਜਿਹੜੀ ਹੈ ਉਹ ਕਾਂਗਰਸ ਕੋਲ ਹੈ ਔਰ ਇਸ ਕਰਕੇ ਉਹ ਲੋਕ ਕੰਮ ਨਹੀਂ ਕਰਦੇ, ਕਿ ਉਹ ਇਸ ਕਰਕੇ ਨਹੀਂ ਕਰਦੇ ਕਿ ਉਹ ਸਰਕਾਰ ਦੇ ਉੱਤੇ ਬਲੇਮ ਲਗਾਉਂਦੇ ਆ ਕਿ ਸਰਕਾਰ ਕੰਮ ਨਹੀਂ ਕਰਨ ਦਿੰਦੀ। ਸੋ ਅਸੀਂ ਹੁਣ ਉਹਨਾਂ ਨੂੰ ਸਾਫ਼ ਕਹਿ ਦਿਆਂਗੇ ਵੀ ਤੁਸੀਂ ਕੰਮ ਕਰਨਾ ਬੇਸ਼ੱਕ ਛੱਡ ਦਿਓ, ਤੁਹਾਡਾ ਕੰਮ ਵੀ ਅਸੀਂ ਕਰਾਂਗੇ ਔਰ ਸ਼ਹਿਰ ਦਾ ਪੂਰੀ ਸਫਾਈ ਵਿਵਸਥਾ, ਸੀਵਰੇਜ ਦਾ ਸਾਰਾ ਜਿਹੜਾ ਉਹ ਸਿਸਟਮ ਜਿਹੜਾ ਖਰਾਬ ਹੋਇਆ, ਉਹਨੂੰ ਹੱਲ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਨਗਰ ਨਿਗਮ
ਦੇਖੋ, ਅਸੀਂ ਹੁਣ ਪਹਿਲਾਂ ਸ਼ੁਰੂ ਤੋਂ ਹੀ ਬੀਜੇਪੀ ਔਰ ਕਾਂਗਰਸ ਕੋਲ ਇਹ ਆਪਣੇ ਕਾਰਪੋਰੇਸ਼ਨਾਂ ਰਹੀਆਂ ਨੇ ਔਰ ਉੱਥੇ ਲੀਡਰ ਵੀ ਇਹੋ ਇਹੋ ਹੀ ਸੀਗੇ। ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸੱਤਾ 'ਚ ਆਈ ਹੈ ਔਰ ਅਸੀਂ ਜਿਹੜਾ ਹੈ ਹੁਣ ਆਪਣੇ ਆਪਣੇ ਵਾਰਡ ਜਿਹੜੇ ਹਨ ਉਹ ਮਜ਼ਬੂਤ ਕਰ ਰਹੇ ਹਾਂ। ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਸਾਡੇ ਜਿਹੜੇ ਲੋਕ ਹੈ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ ਇੱਥੋਂ ਦੇ ਕੌਂਸਲਰ, ਨਾ ਉਹ ਆਪ ਕਰਦੇ ਆ ਤੇ ਨਾ ਸਾਡੇ ਲੋਕਾਂ ਨੂੰ ਕਰਨ ਦਿੰਦੇ ਆ। ਹੁਣ ਅਸੀਂ ਆਪਣੇ ਸਾਰੇ ਜਿੰਨੇ 50 ਦੇ 50 ਵਾਰਡਾਂ ਦੇ ਵਿੱਚ ਆਪਣੇ ਲੋਕਾਂ ਨੂੰ ਮਜ਼ਬੂਤ ਕਰਾਂਗੇ ਔਰ ਤੁਸੀਂ ਦੇਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਮੇਅਰ ਜਿਹੜਾ ਪਠਾਨਕੋਟ ਦੇ ਵਿੱਚ ਹੈ ਉਹ ਆਮ ਆਦਮੀ ਪਾਰਟੀ ਦਾ ਹੋਏਗਾ ਔਰ 50 ਦੀਆਂ 50 ਸੀਟਾਂ ਤੁਹਾਨੂੰ ਜਿੱਤ ਕੇ ਦੱਸਾਂਗੇ।
ਪਹਿਲਾਂ ਤਾਂ ਮੈਂ ਪਠਾਨਕੋਟ ਵਾਸੀਆਂ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੂੰ ਲੰਮੇ ਸਮੇਂ ਬਾਅਦ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਮਿਲਿਆ ਔਰ ਇੱਕ ਇਮਾਨਦਾਰ ਸ਼ਖਸੀਅਤ ਜਿਹੜੀ ਉਹ ਮਿਲੀ ਹੈ। ਆਮ ਆਦਮੀ ਪਾਰਟੀ 'ਚ ਲੰਮਾ ਚਿਰ ਤੋਂ ਕੰਮ ਕਰ ਰਹੇ ਨੇ, ਸਾਡੇ ਹਲਕਾ ਇੰਚਾਰਜ ਨੇ। ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਅੱਜ ਇਹਨਾਂ ਨੂੰ ਦੇ ਕੇ ਆ ਪਠਾਨਕੋਟ ਦਾ ਸਿਰ ਉੱਚਾ ਕੀਤਾ। ਸਾਨੂੰ ਪੂਰੀ ਉਮੀਦ ਹੈ ਕਿ ਜਿਸ ਉਮੀਦ ਨਾਲ ਪਾਰਟੀ ਨੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹ ਉਹ ਜ਼ਿੰਮੇਵਾਰੀ ਨੂੰ ਬੜੀ ਬਾਖੂਬੀ ਨਿਭਾਉਣਗੇ ਔਰ ਪਾਰਟੀ ਦਾ ਸਿਰ ਉੱਚਾ ਕਰਨਗੇ।